वेलकम टू खन्ना न्यूज़ लाइव समराळा ਦੇ ਨਜ਼ਦੀਕੀ ਪਿੰਡ ਮਜਾਲੀ ਕਲਾਂ ਵਿੱਚ ਕੱਲ ਪ੍ਰਵਾਸੀ ਮਜ਼ਦੂਰ ਵੱਲੋਂ ਸਵੇਰੇ 6 ਵਜੇ ਦੇਖਿਆ ਗਿਆ ਤेंदुए ਦੀ ਭਾਲ ਅੱਜ ਦੂਸਰੇ ਦਿਨ ਵੀ ਜਾਰੀ ਰਹੀ ਇਸ ਸਬੰਧੀ ਰੇਜ ਅਫਸਰ ਜਸਵੰਤ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ ਕਿਉਂਕਿ ਇਹ ਤेंदुआ ਪਿਛਲੇ 5-6 ਦਿਨਾਂ ਤੋਂ ਪਹਿਲਾਂ ਲੁਧਿਆਣਾ ਵਿਖੇ ਦਿਖਾਈ ਦਿੱਤਾ ਫਿਰ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦਾ ਹੋਇਆ ਹੁਣ ਮਜਾਲੀ ਕਲਾਂ ਇਸ ਦੀ ਪੈੜਾ ਮਿਲੀਆਂ ਹਨ ਅੱਜ ਤੱਕ ਕਿਸੇ ਨੂੰ ਵੀ ਇਸਨੇ ਜ਼ਖਮੀ ਨਹੀਂ ਕੀਤਾ ਰੇਂਜ ਅਫਸਰ ਦਾ ਕਹਿਣਾ ਹੈ ਕਿ ਜੋ ਕਮਾਦ ਦੇ ਵਿੱਚ ਤਿੰਦੂਆ ਦੱਸਿਆ ਗਿਆ ਉਸ ਦੀਆਂ ਪੈੜਾਂ ਕਮਾਦ ਦੇ ਅੰਦਰ ਜਾਂਦੀਆਂ ਤਾਂ ਮਿਲੀਆਂ ਹਨ ਪਰੰਤੂ ਬਾਹਰ ਨਿਕਲਣ ਦੀ ਹਜੇ ਵੀ ਕੋਈ ਪੈੜ ਨਹੀਂ ਮਿਲੀ ਇਸ ਲਈ ਅਸੀਂ ਆਪਣੀ ਜਾਂਚ ਨੂੰ ਹੋਰ ਵੀ ਤੇਜ਼ ਕਰਦੇ ਹੋਏ ਹੋਰ ਅਫਸਰਾਂ ਦੀ ਮਦਦ ਨਾਲ ਇਸ ਨੂੰ ਜਲਦੀ ਕਾਬੂ ਕਰ ਲਵਾਂਗੇ ਰੇਂਜ ਅਫਸਰ ਵੱਲੋਂ ਇਹ ਵੀ ਅਪੀਲ ਕੀਤੀ ਗਈ ਹੈ ਕਿ ਇਸ ਮਰਾਲਾ ਸ਼ਹਿਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਗੱਲ ਵੀ ਆਖੀ ਗਈ ਹੈ। ਸੁਨ ਸਿੰਘ ਰੇਂਜ ਅਫਸਰ ਜਿਲੰਦਰ ਐਂਡ ਕਪੂਰਥਲਾ ਸਰ ਦੂਸਰਾ ਦਿਨ ਹੈਗਾ ਮਿਆਲੀ ਕਾਂ ਦੇ ਵਿੱਚ। ਜੀ। ਕੱਲ ਸਵੇਰੇ 6 ਵਜੇ ਦੇਖਿਆ ਗਿਆ ਸੀ। ਜੀ। ਜੋ ਵੀ ਹੈ ਤੇ ਕੀ ਅੱਜ ਦੀ ਕੀ ਅਪਡੇਟ? ਅਪਡੇਟ ਹਜੇ ਤੱਕ ਤਾਂ ਉਹਦੀ ਕੋਈ ਮੂਵਮੈਂਟ ਜਿਹੜੀ ਹੈਗੀ ਸਾਨੂੰ ਗੰਨੇ ਦੇ ਖੇਤ ਦੇ ਵਿੱਚੋਂ ਕੋਈ ਨਹੀਂ ਮਿਲੀ ਹੈਗੀ। ਨਾ ਹੀ ਹਜੇ ਤੱਕ ਉਹਦੀ ਕੋਈ ਆਰਡਰ ਸਾਨੂੰ ਕੋਈ ਨਜ਼ਰ ਆਈ ਹੈ। ਬਟ ਹੁਣ ਸਾਡੀ ਜਿਹੜੀਆਂ ਟੀਮਾਂ ਹੈਗੀਆਂ ਉਹ ਸਰਚ ਕਰਨੀਆਂ ਆ ਸਾਰੇ ਅ ਜਿਹੜਾ ਗੰਨੇ ਦਾ ਖੇਤ ਆ ਉਹਨੂੰ ਵੀ ਉਹਦੇ ਆਸੇ ਪਾਸੇ ਵੀ ਸਰਚ ਕਰਨੀਆਂ ਔਰ ਜਿਹੜਾ ਨਾਲ ਪਰੇ ਇੱਕ ਨਹਿਰ ਲੱਗਦੀ ਆ ਅਸੀਂ ਨਹਿਰ ਨੂੰ ਵੀ ਸਰਚ ਕਰਾਂਗੇ ਕਿ ਕਿਧਰੇ ਇਹ ਖੇਤਾਂ ਦੇ ਵਿੱਚ ਦੀ ਹੁੰਦਾ ਹੋਇਆ ਕਿਧਰੇ ਇਹ ਨਹਿਰ ਦੇ ਉੱਤੇ ਚੜ ਕੇ ਕਿਧਰੇ ਵਾਪਸ ਜਾਂ ਵਾਪਸ ਲੁਧਿਆਣੇ ਵੱਲੋਂ ਨਾ ਇਹ ਗਿਆ ਹੋਵੇ ਉਹ ਸਾਰੀ ਜਿਹੜੀ ਸਰਚ ਜਿਹੜੀ ਅੱਜ ਸਾਡੀ ਚੱਲੇਗੀ ਸਰ ਗੱਲ ਕਰੀਏ ਜਿਹੜੀ ਤੁਹਾਡੀ ਇਹ ਸੱਤ ਚੱਲ ਰਹੀ ਆ ਜੀ ਇਹ ਵੀਡੈਂਡ ਬਹੁਤ ਹੀ ਜ਼ਰਦਿਆ ਹੈ ਜੀ। ਕਿਉਂਕਿ ਅਗਲਾ ਸਟੈਪ ਪ੍ਰੋਡਕਟ ਕੀ ਹੋਊਗਾ ਜਿਹੜਾ ਤੁਸੀਂ ਸੱਚ ਤੋਂ ਬਾਅਦ ਜਿਹੜਾ ਕਰਨਾ ਹੈ। ਦੇਖੋ ਜੇਕਰ ਫਿਲਹਾਲ ਤੇ ਸਿਰਫ ਪਿੰਡ ਦੇ ਵਿੱਚੋਂ ਇੱਕ ਬੰਦੇ ਨੇ ਦੇਖਿਆ ਹੀ ਹੈ ਬਾਕੀ ਪਗਮਾਰਸ ਜਿਹੜੇ ਆ ਗਿਆ ਉਹ ਸ਼ੋਰ ਕਰਦੇ ਆ ਕਿ ਹਾਂ ਗਿਆ ਉਸ ਤੋਂ ਬਾਅਦ ਸਾਡੀ ਟੀਮ ਨੇ ਕਿਸੇ ਨੇ ਅਜੇ ਤੱਕ ਉਹਨੂੰ ਵੇਖਿਆ ਨਹੀਂ। ਅਦਰਵਾਇਜ਼ ਕਿਧਰੇ ਸਾਨੂੰ ਉਹ ਨਜ਼ਰ ਆਂਦਾ ਜਾਂ ਬਿਲਕੁਲ ਅਸੀਂ ਉਹਦੇ ਬਿਲਕੁਲ ਕਲੋਜ਼ ਚਲੇ ਜਾਂਦੇ ਆ। ਤੋਂ ਅਸੀਂ ਉਹਨੂੰ ਟ੍ਰਾਂਗੂਲੇਜ ਕਰਾਂਗੇ। ਸਾਡੇ ਕੋਲ ਬਕਾਇਦਾ ਵੈਪਨ ਹੈਗੇ ਆ ਜਿਹਦੇ ਨਾਲ ਅਸੀਂ ਟ੍ਰਾਂਗੂਲੇਜ ਕਰ ਲੈਂਦੇ ਆ। ਇਹ ਸਿਰਫ ਇਹ ਆ ਕਿ ਸਰਚ ਦੇ ਦੌਰਾਨ ਸਾਨੂੰ ਉਹ ਨਜ਼ਰ ਆਉਣਾ ਚਾਹੀਦਾ ਸਰ ਜੀ ਮੈਂ ਕੱਲ ਪੈੜਾਂ ਪਾਈਆਂ ਗਈਆਂ ਅੱਜ ਵੀ ਉਹਦੀਆਂ ਪੈੜਾਂ ਚ ਕੋਈ ਤੀਕੀ ਮੂਵਮੈਂਟ ਆਈ ਨਹੀਂ ਜੀ ਹਜੇ ਤੱਕ ਸਾਨੂੰ ਕੋਈ ਉਹਦੀ ਆਊਟਰ ਦੀ ਕੋਈ ਪੈੜ ਜਿਹੜੀ ਆ ਉਹ ਸਾਨੂੰ ਨਜ਼ਰ ਨਹੀਂ ਆਈ ਸਿਰਫ ਕੱਲ ਵਾਲੀਆਂ ਜਿਹੜੀਆਂ ਪੈੜਾਂ ਇੰਦੀਆਂ ਹੈਗੀਆਂ ਉਹੀ ਸਾਨੂੰ ਨਜ਼ਰ ਆ ਰਹੀਆਂ ਜਿਹੜਾ دہشت ਦਾ ਮਾਹੌਲ ਸ਼ਹਿਰ ਦੇ ਵਿੱਚ ਫੈਲਿਆ ਹੋਇਆ ਉਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਦੇਖੋ ਨਹੀਂ ਮੈਂ ਤਾਂ ਉਹ ਸਾਰੇ ਜਿਹੜੇ ਆਪਣੇ ਨਗਰ ਦੇ ਨਿਵਾਸੀ ਹੈਗੇ ਉਹਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਡਰਨ ਦੀ ਲੋੜ ਨਹੀਂ ਹੈ ਸਿਰਫ ਪ੍ਰਕੌਸ਼ਨ ਕਰਨ ਦੀ ਲੋੜ ਹੈਗੀ ਹੈ ਕੋਈ ਇਹਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ ਹੈ ਤੁਸੀਂ ਦੇਖੋ ਵੀ ਕਿੰਨੇ ਦਿਨ ਤੋਂ ਇਹ ਲੁਧਿਆਣੇ ਚ ਘੁੰਮ ਰਿਹਾ ਅੱਜ ਤੱਕ ਉਹਨੇ ਕਿਸੇ ਤੇ ਉੱਤੇ ਅਟੈਕ ਨਹੀਂ ਕੀਤਾ ਕੋਈ ਕੋਈ ਇੰਜਰੀ ਨਹੀਂ ਕੀਤੀ ਹੈ ਇਸ ਕਰਕੇ ਸਾਡੀ ਇਹੀ ਮਤਲਬ ਕਿ ਰਿਕਵੈਸਟ ਹੈਗੀ ਹੈ ਵੀ ਤੁਸੀਂ ਇਹਦੇ ਪੈਨਿਕ ਨਾ ਹੋਵੋ ਕੋਈ ਦਹਿਸ਼ਤ ਵਿੱਚ ਆਉਣ ਦੀ ਲੋੜ ਨਹੀਂ ਹੈ ਇਹ ਸਿਰਫ ਇਹਨਾ ਵੀ ਪ੍ਰਕੌਸ਼ਨ ਰੱਖੋ ਇਸ ਤੋਂ ਥੋੜਾ ਜਿਹਾ ਜੇ ਤੁਹਾਨੂੰ ਨਜ਼ਰ ਵੀ ਆ ਜਾਂਦਾ ਥੋੜੀ ਦੂਰੀ ਬਣਾ ਲਓ ਤੁਹਾਨੂੰ ਇਹ ਕੁਝ ਨਹੀਂ ਕਰੇਗਾ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ ਵੀ ਕੋਈ ਨਾ ਨਿਸ਼ਾਨ ਨੂੰ ਨਜ਼ਰ ਆਉਂਦਾ ਨਾ ਵੀਰੇ ਉੱਥੇ ਸਟਾਪ ਹੋ ਜਾਣਾ ਠੀਕ ਨਹੀਂ ਬਾਕੀ ਤੁਹਾਨੂੰ ਇਹ ਤਾਂ ਪਤਾ ਹੀ ਆ ਪਿਆ ਆ ਜੰਗਲੀ ਸੂਰਾਂ ਦੇ ਹੈਗੇ ਆ ਹਾਂਜੀ ਆਜੀ ਆਜੀ ਇਹ ਤਾਂ ਬਹੁਤ ਬਹੁਤ ਜੰਗਲੀ ਦੇ ਨਾਲ ਹੀ ਹੈ ਇੱਧਰ ਧਿਆਨ ਰੱਖਣੇ। ਉਹ ਦੇਖ ਕੇ ਆ ਵੀਰ ਵੀ ਕਹਾਂ ਗਿਆ ਹੈ ਦੇਖਣਾ। ਉਹ ਗਿਆ ਬੜਾ ਨਾ ਕਿ ਆਹ ਰਕਾਰ ਖਾਲੀ ਹੋ ਗਿਆ। ਉਹ ਫੇਰ ਵੜਦੇ ਹੋ ਗਏ। ਸੁਆਣ ਹੋ ਗਿਆ। ਆ ਲੰਘਿਆ। ਆ ਇੱਧਰ ਹੈਗੇ ਨਾ ਇਹਦੇ ਨਾਲ-ਨਾਲ ਆ ਇਹ ਇੱਧਰਲੀ ਸਾਈਡ ਹੈ ਨੇ। ਇਹ ਇੱਕ ਥੰਨੇ। ਨਾ ਘਨੇ ਜਿਹੜੇ ਪੜਿਆ। ਹੈਗਾ ਦਾ ਗੰਨੇ ਸੀ। ਇੱਥੋਂ ਆਇਆ ਖੱਬੇ ਸਾਈਡ ਹੋ ਗਿਆ। ਇੱਧਰਲੀ ਸਾਈਡ ਹੋ ਗਿਆ।